Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਰ, ਵਿਰੋਧੀ ਕਹਿ ਰਹੇ ਆ ਵੀ ਜਿਸ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹ ਸਾਰੇ ਕਹਿ ਰਹੇ ਆ।
ਇਹ ਕਿਹੜੇ ਵਿਰੋਧੀਆਂ ਦੀ ਗੱਲ ਕਰਦੇ? ਦੱਸ ਦਿਓ ਫਿਰ।
Ravneet Bittu ਨੇ।
Ravneet Bittu ਦੀ ਪਾਰਟੀ ਕਿਹੜੀ ਸੀ ਪਹਿਲਾਂ?
ਬੀਜੇਪੀ। ਕਾਂਗਰਸ।
ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ। ਬੀਜੇਪੀ ਅਕਾਲੀ ਦਲ ਦਾ ਭਾਈਵਾਲ ਸੀ। 30 ਸਾਲ ਇਹਨਾਂ ਦਾ ਰਾਜ ਸੀਗਾ ਜੀ, 30 ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀਗੇ। ਲੈ ਮੈਂ ਤੁਹਾਨੂੰ ਆਪਣਾ, ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਵੀ ਜਦੋਂ ਦੀ ਸਾਡੀ ਸਰਕਾਰ ਆਈ ਹੈ, ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ, ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ।
ਪਰ ਇਹ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ।
ਯਾਰ, ਵੀਡੀਓ ਪਹਿਲੀ, ਇਹ ਬੰਦਿਆਂ ਨੇ ਡੱਕਾ ਨਹੀਂ ਤੋੜਿਆ ਜਿਨ੍ਹਾਂ ਨੇ ਹਸਪਤਾਲ ਬੰਦ ਕਰਨ ਦੇ, ਜਿਨ੍ਹਾਂ ਨੇ ਹਸਪਤਾਲ ਵੇਚ ਦਿੱਤੇ। ਇਹ ਬਿੱਟੂ ਦੀ ਤੇ ਦਾਦਾ ਜੀ ਨੇ ਬਣਾਇਆ ਸੀ ਜਿਹੜਾ ਪਿੰਮ ਸੀਗਾ ਜੀ। ਇਹ ਜਿਹੜੀ ਬੀਜੇਪੀ ਚ ਗਿਆ, ਉਹਨਾਂ ਨੇ ਵੇਚਿਆ, ਉਹ ਭੰਗ ਦੇ ਪਹਾੜੇ ਉਹਨਾਂ ਨੇ। ਬਿੱਟੂ ਜੀ ਕਿਹੜੇ ਮੂੰਹ ਨਾਲ ਗੱਲ ਕਰਦੇ, ਸਾਨੂੰ ਸਿਖਾਉਣਗੇ ਜੀ ਬਿੱਟੂ ਜੀ?
ਹਸਪੀਟਲ ਦੇ ਵਿੱਚ ਜਿਹੜੇ ਜਨਰੇਟਰ ਲੱਗੇ ਪਏ ਆ, ਉਹਨਾਂ ਦੇ ਵਿੱਚ ਕੁਝ ਤੇਲ ਵੀ ਨਹੀਂ ਹੁੰਦਾ ਸਰ। ਇਸ ਦੀ ਚੈਕਿੰਗ ਕਹਿੰਦੇ ਜੀ, ਕਿਉਂਕਿ ਲੋਕ ਸਰਕਾਰ ਇੰਨਾ ਪੈਸਾ ਲਾ ਰਹੀ ਹੈ। ਕੱਲ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਹੋ ਗਿਆ ਕਿ ਪਤਾ ਨਹੀਂ ਸਰਕਾਰੀ ਹਸਪਤਾਲ 'ਚ ਅਸੀਂ ਜਾਵਾਂਗੇ, ਸਾਡਾ ਆਪਰੇਸ਼ਨ ਕਿਵੇਂ ਦਾ ਹੋਏਗਾ। ਲੋਕਾਂ ਦੇ ਮਨ 'ਚ ਇੱਕ ਡਰ ਜਿਹਾ ਪੈ ਗਿਆ ਜੀ ਇਹ ਵੀਡੀਓ ਜੋ ਕਿ ਡਾਕਟਰ ਵੱਲੋਂ ਜਿਹੜੀ ਪਾਈ ਗਈ।
ਇਹ ਜਿਹੜੇ ਮੀਡੀਆ ਵਾਲੇ ਮੇਰੇ ਦੋਸਤ ਆ ਨਾ ਜੀ, ਇਹ ਡਰ ਪਾਣ ਚ ਥੋੜਾ ਜਿਹਾ ਆਪਣਾ ਵੀ ਕਿਤੇ ਨਾ
ਡਾਕਟਰ ਨੇ ਵੀਡੀਓ ਪਾਈ ਹੈ ਨਾ ਸਰ, ਅਸੀਂ ਤਾਂ
ਵੀ ਕੰਪਲੀਟਡ ਬਣਾਈ ਡਾਕਟਰ ਨੇ ਆ। ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਹੈ ਨਾ ਜੀ, ਜਿਹੜਾ ਇਹ ਮੈਸੇਜ ਜਾਣਾ ਜ਼ਰੂਰੀ ਹੈ ਕਿ ਕੱਲ ਵੀ ਜਿਹੜਾ ਪੇਸ਼ੈਂਟਸ ਹੈ, ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ ਡਾਕਟਰਾਂ ਨੇ। ਆਈ ਐਪਰੀਸ਼ੀਏਟ ਦੋਜ਼ ਡਾਕਟਰ ਜਿਨ੍ਹਾਂ ਨੇ ਉਹਦੇ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਝ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਫਲਾਣੀ, ਇਹ ਬਹੁਤ ਸੱਤਵੇਂ ਮਹੀਨੇ ਦੀ ਗੱਲ ਹੈ ਇਹ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ। ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜੇ ਇਹਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਏਗੀ। ਮੇਰਾ ਬੜਾ ਕਲੀਅਰ ਹੈ ਜੀ, ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ ਥੀਏਟਰ ਦੇ ਵਿੱਚ ਸਾਰੀ ਇਕਵਿਪਮੈਂਟ ਦੀ ਹੋਣੀ ਚਾਹੀਦੀ ਹੈ। ਜਨਰੇਟਰ ਜਿਹੜਾ ਹੈਗਾ ਉਹ 1, 1.5, 2 ਮਿੰਟ ਦੇ ਵਿੱਚ ਚੱਲਣਾ ਚਾਹੀਦਾ। ਔਰ ਜਿਹੜਾ ਪੀਐਸਪੀਸੀਐਲ ਦੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਹੀ ਹੈ ਕਿ ਉਹ 10-15 ਮਿੰਟ ਦੇ ਵਿੱਚ, ਹਾਲਾਂਕਿ ਸਾਡੇ ਕੋਲੇ ਅੱਧੇ ਘੰਟੇ ਦੀ ਯੂਪੀਐਸ ਦੀ ਬੈਕਅਪ ਹੈ, 6-7 ਘੰਟੇ ਦੀ ਜਨਰੇਟਰ ਦੀ ਬੈਕਅਪ ਹੈ, ਔਰ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ, ਲੇਕਿਨ
ਸਰ, ਵਿਰੋਧੀ ਕਹਿ ਰਹੇ ਆ ਵੀ ਜਿਸ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹ ਸਾਰੇ ਕਹਿ ਰਹੇ ਆ।
ਇਹ ਕਿਹੜੇ ਵਿਰੋਧੀਆਂ ਦੀ ਗੱਲ ਕਰਦੇ? ਦੱਸ ਦਿਓ ਫਿਰ।
Ravneet Bittu ਨੇ।
Ravneet Bittu ਦੀ ਪਾਰਟੀ ਕਿਹੜੀ ਸੀ ਪਹਿਲਾਂ?
ਬੀਜੇਪੀ। ਕਾਂਗਰਸ।
ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ। ਬੀਜੇਪੀ ਅਕਾਲੀ ਦਲ ਦਾ ਭਾਈਵਾਲ ਸੀ। 30 ਸਾਲ ਇਹਨਾਂ ਦਾ ਰਾਜ ਸੀਗਾ ਜੀ, 30 ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀਗੇ। ਲੈ ਮੈਂ ਤੁਹਾਨੂੰ ਆਪਣਾ, ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਵੀ ਜਦੋਂ ਦੀ ਸਾਡੀ ਸਰਕਾਰ ਆਈ ਹੈ, ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ, ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ।
ਪਰ ਇਹ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ।
ਯਾਰ, ਵੀਡੀਓ ਪਹਿਲੀ, ਇਹ ਬੰਦਿਆਂ ਨੇ ਡੱਕਾ ਨਹੀਂ ਤੋੜਿਆ ਜਿਨ੍ਹਾਂ ਨੇ ਹਸਪਤਾਲ ਬੰਦ ਕਰਨ ਦੇ, ਜਿਨ੍ਹਾਂ ਨੇ ਹਸਪਤਾਲ ਵੇਚ ਦਿੱਤੇ। ਇਹ ਬਿੱਟੂ ਦੀ ਤੇ ਦਾਦਾ ਜੀ ਨੇ ਬਣਾਇਆ ਸੀ ਜਿਹੜਾ ਪਿੰਮ ਸੀਗਾ ਜੀ।
ਇਹ ਜਿਹੜੀ BJP 'ਚ ਗਿਆ, ਉਹਨਾਂ ਨੇ ਵੇਚਿਆ ਉਹ ਭੰਗ ਦੇ ਪਹਾੜੇ ਉਹਨਾਂ ਨੇ। ਬਿੱਟੂ ਜੀ ਕਿਹੜੇ ਮੂੰਹ ਨਾਲ ਗੱਲ ਕਰਦੇ, ਸਾਨੂੰ ਸਿਖਾਉਣਗੇ ਜੀ ਬਿੱਟੂ ਜੀ?
ਡਾਕਟਰ ਸਾਹਿਬ, ਬਿਕਰਮ ਮਜੀਠੀਆ ਕਹਿ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ।
ਲਓ ਜੀ, ਬਿਕਰਮ ਸਿੰਘ ਜੀ ਨੂੰ ਕਿਹਾ ਜੀ ਤੁਹਾਡਾ ਅਸਤੀਫਾ ਲੋਕਾਂ ਨੇ ਲੈ ਲਿਆ। ਜਿੱਦਣ ਲੋਕ ਕਹਿਣਗੇ ਮੈਨੂੰ ਨਾ, ਮੈਂ ਅਸਤੀਫਾ ਬਿਲਕੁਲ ਦੇ ਦੂੰਗਾ ਜੀ, ਬਿਲਕੁਲ ਦੇ ਦੂੰਗਾ। ਜਿੱਦਣ ਮੈਨੂੰ ਲੋਕ ਕਹਿ ਦੇਣਗੇ, ਜਿੱਦਣ ਮੈਨੂੰ ਤੁਸੀਂ ਕਹਿ ਦੋਗੇ ਮੀਡੀਆ ਵਾਲੇ ਕਿ ਡਾਕਟਰ ਸਾਹਿਬ
ਡਾਕਟਰ ਸਾਹਿਬ, ਆਪਣੇ PWD ਦੇ ਜੇਈ ਨੇ
ਤੁਸੀਂ ਮੈਨੂੰ ਦੱਸ ਦਿਓ, ਤੁਹਾਨੂੰ 15-20 ਸਾਲ ਹੋ ਗਏ, If I am the worst, ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਦੀ ਟਾਈਮ ਲੱਗਦਾ ਜੀ।
ਦੇਖੋ ਨਾ, ਗੱਲ ਪੂਰੀ ਹੋਣੀ
ਡਾਕਟਰ ਸਾਹਿਬ, ਆਪਣੇ
ਦੀ ਵੀ ਕਾਫੀ ਜਿਹੜੀ ਪ੍ਰੋਬਲਮ
ਚੂਹਿਆਂ ਦੀ ਅੱਗੇ ਨਾਲੋਂ ਘੱਟ ਰਹੇ ਆਏ ਆ ਜੀ, ਨਵੇਂ ਨਹੀਂ ਆ।
ਡਾਕਟਰ ਸਾਹਿਬ,
ਹੁਣ ਚੂਹਿਆਂ ਦਾ ਸੁਣ ਲਓ ਮੇਰੀ ਗੱਲ, ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ। ਲੁਧਿਆਣੇ ਦੇ ਵਿੱਚ ਚੂਹੇ ਖਤਮ ਕਰਤੇ ਜੀ, ਜਲੰਧਰ 'ਚ ਖਤਮ ਕਰ ਰਹੇ ਆ, ਇੱਥੇ ਵੀ ਘਟ ਗਏ ਆ ਜੀ, ਬਹੁਤ ਜ਼ਿਆਦਾ ਘਟ ਗਏ। ਕੁੱਤਿਆਂ ਦੀ ਵੀ ਹੈਗੀ ਸਮੱਸਿਆ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਸਾਰਾ ਕੁਝ ਕਰ ਰਹੇ ਆ। ਇਹ ਕੁੱਤਿਆਂ ਦੀਆਂ, ਚੂਹਿਆਂ ਦੀਆਂ ਪ੍ਰੋਬਲਮ ਜੇ ਕਾਂਗਰਸ, BJP, Akali ਛੱਡ ਕੇ ਗਏ।
ਡਾਕਟਰ ਸਾਹਿਬ, ਆਪਣੇ PWD ਦੇ ਜੇਈ ਨੇ ਦਲਜੀਤ ਸ਼ੇਰਗਿੱਲ, ਉਹ ਕਹਿੰਦੇ ਜੀ Rajindra hospital 'ਚ 20 ਜਨਰੇਟਰ ਹੈ, ਮੇਰੇ ਕੋਲ ਇੱਕ ਬੰਦਾ ਨਹੀਂ ਹੈਗਾ ਜਨਰੇਟਰ ਚਲਾਉਣ।